ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਾਣੀ ਦੇ ਭਰੇ ਗਏ ਸੈਂਪਲਾਂ ਦੇ ਵਿੱਚੋਂ ਪੈਂਹਠ ਪਰਸੈਂਟ ਸੈਂਪਲ ਫੇਲ ਹੋ ਚੁੱਕੇ ਨੇ। ਪਿਛਲੇ ਤਿੰਨ ਮਹੀਨਿਆਂ ਦੇ ਦੌਰਾਨ ਇਕਵੰਜਾ ਸੈਂਪਲ ਭਰੇ ਗਏ ਸਨ, ਤੇਤੀ ਸੈਂਪਲ ਫੇਲ ਹੋ ਚੁੱਕੇ ਨੇ ਤੇ ਅਠਾਰਾਂ ਸੈਂਪਲ ਹੀ ਪਾਸ ਹੋਏ ਨੇ। ਦੱਸ ਦਈਏ ਕਿ ਪੂਰੇ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੋਂ ਇਹ ਸੈਂਪਲ ਭਰੇ ਗਏ ਸਨ। ਮੁਕਤਸਰ ਜ਼ਿਲ੍ਹਾ ਪਾਣੀ ਦੀ ਗੁਣਵੱਤਾ ਦੇ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਕਿਉਂਕਿ ਚਾਲੂ ਸਾਲ ਦੇ ਪਹਿਲੇ ਤਿੰਨ ਮਹੀਨਿਆਂ ਦੌਰਾਨ ਟੈਸਟ ਕੀਤੇ ਗਏ ਪਾਣੀ ਦੇ ਨਮੂਨਿਆਂ ਵਿੱਚੋਂ ਲਗਭਗ ਪੈਂਹਠ ਫੀਸਦੀ ਨਮੂਨੇ ਪੀਣ ਯੋਗਤਾ ਟੈਸਟ ਵਿੱਚੋਂ ਫੇਲ ਹੋ ਗਏ ਨੇ। ਮੁਕਤਸਰ ਜ਼ਿਲ੍ਹੇ ਵਿੱਚ ਕੁੱਲ ਇਕਵੰਜਾ ਨਮੂਨੇ ਵੱਖ-ਵੱਖ ਥਾਵਾਂ ਤੋਂ ਇਕੱਠੇ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਕੇਵਲ ਅਠਾਰਾਂ ਹੀ ਮਨੁੱਖੀ ਸੇਵਨ ਲਈ ਯੋਗ ਪਾਏ ਗਏ ਨੇ। ਬਾਕੀ ਤੇਤੀ ਨਮੂਨੇ ਫੇਲ ਹੋ ਚੁੱਕੇ ਨੇ ਤੇ ਅਠਾਰਾਂ ਹੀ ਨਮੂਨੇ ਪਾਸ ਹੋਏ ਨੇ। ਮੁਕਤਸਰ ਦੇ ਡਾਕਟਰ ਹਰਕੀਰਤ ਸਿੰਘ ਨੇ ਦੱਸਿਆ ਕਿ ਪਾਣੀ ਦੇ ਨਮੂਨੇ ਆਮ ਤੌਰ ਤੇ ਜਨਤਕ ਥਾਵਾਂ ਤੋਂ ਲਏ ਜਾਂਦੇ ਹਨ। ਜੇਕਰ ਕੋਈ ਨਮੂਨਾ ਗੈਰ ਪੀਣਯੋਗ ਪਾਇਆ ਜਾਂਦਾ ਤਾਂ ਅਸੀਂ ਤੁਰੰਤ ਪਾਣੀ ਨੂੰ ਕਲੋਰੀਨੇਟ ਕਰਦੇ ਹਾਂ ਅਤੇ ਦੁਬਾਰਾ ਟੈਸਟ ਕਰਦੇ ਹਾਂ। ਲੋੜ ਪਈ ਤਾਂ ਪਾਣੀ ਦੇ ਸਰੋਤ ਨੂੰ ਬਦਲਣ ਲਈ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ। ਤਾਂ ਮੁਕਤਸਰ ਸਾਹਿਬ ਦੇ ਵਿੱਚੋਂ ਦੱਸ ਦਈਏ ਕਿ ਇਕਵੰਜਾ ਸੈਂਪਲ ਭਰੇ ਗਏ, ਤੇਤੀ ਸੈਂਪਲ ਫੇਲ ਹੋ ਚੁੱਕੇ ਨੇ ਤੇ ਅਠਾਰਾਂ ਸੈਂਪਲ ਹੀ ਪਾਸ ਹੋਏ ਨੇ।
ਆਪਣੇ ਕੋਲੇ ਜੀ ਅ, ਸਿਹਤ ਵਿਭਾਗ ਵੱਲੋਂ ਪਿਛਲੇ ਤਿੰਨ ਮਹੀਨਿਆਂ ਦੌਰਾਨ ਇਕਵੰਜਾ ਸੈਂਪਲ ਭਰੇ ਗਏ ਨੇ। ਉਹਨਾਂ ਵਿੱਚੋਂ ਅਠਾਰਾਂ ਸੈਂਪਲ ਪੀਣ ਯੋਗ ਨੇ ਤੇ ਤੇਤੀ ਸੈਂਪਲ ਨਾ ਪੀਣ ਯੋਗ ਪਾਏ ਗਏ ਨੇ। ਰੈਂਡਮਲੀ ਕਲੈਕਟ ਕੀਤੇ ਗਏ ਨੇ ਜੀ ਅ, ਵੱਖ-ਵੱਖ ਜਗ੍ਹਾਵਾਂ ਤੋਂ, ਅ, ਕੋਈ ਸਪੈਸੀਫਿਕ ਏਰੀਆ ਨਹੀਂ ਹੈਗਾ ਇਹਦਾ। ਵੱਖ-ਵੱਖ ਜਗ੍ਹਾਵਾਂ ਤੋਂ, ਕੋਈ ਤੋਂ ਗਰਾਊਂਡ ਵਾਟਰ ਹੈ, ਆਰ ਓ ਤੋਂ, ਵਾਟਰ ਵਰਕਸ ਤੋਂ, ਸਾਰੀਆਂ ਜਗ੍ਹਾਵਾਂ ਤੇ ਭਰੇ ਗਏ ਨੇ। ਹਾਂਜੀ, ਸਾਰੇ ਡਿਸਟ੍ਰਿਕਟ ਦੇ। ਸਾਨੂੰ ਰਿਪੋਰਟਸ ਵੀ ਆ ਰਹੀਆਂ ਨੇ, ਜਿਵੇਂ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਵੱਲੋਂ ਸੁਧਾਰ ਕਰਕੇ ਉਹਨਾਂ ਦਾ ਰੀਸੈਂਪਲਿੰਗ ਕਰਕੇ ਉਹਨਾਂ ਦੀਆਂ ਸੁਧਾਰ ਕਰਨ ਤੋਂ ਬਾਅਦ ਵੀ ਰਿਪੋਰਟਸ ਆ ਰਹੀਆਂ ਨੇ। ਜਿਹੜੀ ਜਗ੍ਹਾ ਤੇ ਕਲੋਰੀਨੇਸ਼ਨ ਦੀ ਲੋੜ ਹੈ, ਉੱਥੇ ਕਲੋਰੀਨ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਤੇ ਰੂਟੀਨ ਦੇ ਵਿੱਚ ਸਰਵੇ ਵੀ ਕੀਤੇ ਜਾਂਦੇ ਨੇ। ਜੇਕਰ ਕੋਈ ਉੱਥੇ ਪੀੜਤ ਹੁੰਦਾ, ਉਸ ਨੂੰ ਵੀ ਹੈਲਪ ਕੀਤੀ ਜਾਂਦੀ ਹੈ। ਅ, ਇਸ ਸੰਬੰਧੀ ਜੀ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਵੀ ਬਿਹਤਰ ਦੱਸ ਸਕਦਾ। ਗਰਾਊਂਡ ਵਾਟਰ ਦੀ ਪ੍ਰੋਬਲਮ ਆਪਣੇ ਏਰੀਆ ਦੇ ਵਿੱਚ ਸ਼ੁਰੂ ਤੋਂ ਹੀ ਹੈ, ਸੋ ਉਸ ਲਈ ਆਰ ਓਜ਼ ਵਗੈਰਾ ਅ, ਤੋਂ ਪਾਣੀ ਤੇ ਵਾਟਰ ਵਰਕਸ ਤੋਂ ਪਾਣੀ ਲੈ ਕੇ ਆਪਾਂ ਕੰਜ਼ਿਊਮ ਕਰ ਸਕਦੇ ਹਾਂ, ਜਿਹਦੀ ਪ੍ਰੋਪਰ ਕਲੋਰੀਨੇਸ਼ਨ ਹੋਵੇ। ਉਸ ਤੋਂ ਇਲਾਵਾ ਬੋਇਲ ਕੀਤਾ ਹੋਇਆ ਪਾਣੀ ਹਮੇਸ਼ਾ ਤੋਂ ਹੀ ਆਪਾਂ ਯੂਜ਼ ਕਰਦੇ ਰਹੇ ਹਾਂ ਤੇ ਉਹ ਸਭ ਤੋਂ ਬੈਸਟ ਪਾਣੀ ਤਾਂ ਇਹੀ ਹੈ ਜੀ ਕਿ ਅ, ਆਉਣ ਵਾਲੇ ਸੀਜ਼ਨ ਵੀ ਵਿੱਚ ਵੀ ਜਿਹੜੀਆਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਹੁੰਦੀਆਂ, ਵੱਧ ਸਕਦੀਆਂ ਹੁੰਦੀਆਂ। ਇਸ ਸੰਬੰਧੀ ਇਹੀ ਹੈ ਕਿ ਸਾਫ਼ ਪਾਣੀ ਪੀਓ, ਪੀਣ ਯੋਗ ਪਾਣੀ ਪੀਓ। ਜੇਕਰ ਤੁਹਾਨੂੰ ਨਹੀਂ ਵੀ ਕਿਤੇ ਮਿਲ ਰਿਹਾ ਹੈਗਾ ਤਾਂ ਤੁਸੀਂ ਉ- ਉਬਾਲ ਕੇ ਪਾਣੀ ਨੂੰ ਪੀ ਸਕਦੇ ਹੋ, ਤਾਂ ਜੋ ਅਸੀਂ ਅ, ਪਾਣੀ ਗੰ- ਗੰਧਲੇ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕੀਏ।